ਸਾਡੇ ਨਾਲ ਅੱਜ ਉਹ ਸ਼ਖਸ ਨੇ ਜਿਹੜੇ ਮੀਡੀਆ ਤੋਂ ਕਾਫੀ ਜ਼ਿਆਦਾ ਭੱਜਦੇ ਨਜ਼ਰ ਆਏ ਇਸ ਵਾਰ। ਕਰੋਨਾ ਕਾਲ ਹੋਵੇ ਚਾਹੇ ਕਿਸਾਨੀ ਅੰਦੋਲਨ ਹੋਵੇ, ਜਿਸ ਦੇ ਵਿੱਚ ਉਹਨਾਂ ਦਾ ਜਿਹੜਾ ਸਭ ਤੋਂ ਵੱਡਾ ਯੋਗਦਾਨ ਸੀਗਾ ਕਿ ਜੋ ਰਾਸ਼ਨ ਹੋਵੇ ਚਾਹੇ ਲੰਗਰ ਸੇਵਾ ਹੋਵੇ, ਹਰ ਜੋ ਪੰਜਾਬ ਦੇ ਉੱਪਰ ਮੁਸੀਬਤ ਆਈ ਹੈ ਤਾਂ ਉਹ ਹਰ ਇੱਕ ਲੋਕਾਂ ਦੇ ਨਾਲ ਖੜੇ ਹੈ। ਇਸ ਵਾਰ ਜਿਹੜਾ ਮੀਡੀਆ ਦੇ ਵਿੱਚੋਂ ਜਿਹੜੇ ਉਹ ਕੰਨੀ ਕਤਰਾਉਂਦੇ ਸਾਨੂੰ ਸਾਫ਼ ਨਜ਼ਰ ਆਏ ਹੈ, ਸਿਰਫ ਇੱਕ ਸੋਸ਼ਲ ਮੀਡੀਆ ਦੇ ਉੱਪਰ ਹੀ ਨਜ਼ਰ ਆਏ। ਅਸੀਂ ਅੱਜ ਉਹਨਾਂ ਦੇ ਨਾਲ ਗੱਲ ਕਰਾਂਗੇ ਕਿ ਮਨਿੰਦਰ ਜੀ, ਜੋ Mani Sandhu ਵੀ ਕਿਹਾ ਜਾਂਦਾ ਉਹਨਾਂ ਨੂੰ, ਅੱਜ ਅਸੀਂ ਉਹਨਾਂ ਦੇ ਨਾਲ ਗੱਲ ਕਰਾਂਗੇ ਤੁਸੀਂ ਇਸ ਵਾਰ ਮੀਡੀਆ ਤੋਂ ਕਿਉਂ ਭੱਜੇ ਹੋ? ਸਰ, ਸਾਡਾ ਪਹਿਲਾ ਸਵਾਲ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਡੇਲੀ ਪੋਸਟ ਪੰਜਾਬੀ ਤੇ।
ਧੰਨਵਾਦ ਜੀ ਡੇਲੀ ਪੋਸਟ ਦਾ।
ਸਰ, ਅਸੀਂ ਤੁਹਾਨੂੰ ਇਹ ਪੁੱਛਾਂਗੇ ਕਿ ਤੁਸੀਂ ਇਸ ਵਾਰ ਮੀਡੀਆ ਤੋਂ ਕਿਉਂ ਦੂਰੀ ਬਣਾਈ?
ਦੇਖੋ ਵੀਰ ਜੀ, ਮੀਡੀਆ ਤੋਂ ਦੂਰੀ ਬਣਾਉਣ ਦੀ ਕੋਈ ਗੱਲ ਨਹੀਂ। ਸਾਡਾ ਪਹਿਲਾ ਮਕਸਦ ਹੈ ਕਿ ਜਿਹੜੇ ਇਸ ਸਮੇਂ ਫਲੱਡ ਦੀ ਮਾਰ ਹੇਠ ਲੋਕ ਆਏ ਹੋਏ ਆ ਕਿ ਉਹਨਾਂ ਦੀ ਸੇਵਾ ਕਰਨਾ, ਉਹਨਾਂ ਨੂੰ ਅਸੀਂ ਕਿਵੇਂ ਸੁਰੱਖਿਅਤ ਥਾਵਾਂ ਤੇ ਲੈ ਕੇ ਜਾਣਾ ਜਾਂ ਜੋ ਘਰਾਂ ਦੇ ਵਿੱਚੋਂ ਬਾਹਰ ਨਹੀਂ ਆ ਰਹੇ ਉਹਨਾਂ ਤੱਕ ਰਾਸ਼ਨ ਕਿਵੇਂ ਪਹੁੰਚਾਉਣਾ, ਤਾਂ ਮੇਰਾ ਜ਼ਿਆਦਾ ਧਿਆਨ ਉਧਰ ਲੱਗਾ ਹੋਇਆ। ਤਾਂ ਸੋਸ਼ਲ ਮੀਡੀਆ ਤੇ ਦੇਖੋ ਜਿਹੜੀਆਂ ਜ਼ਰੂਰੀ ਚੀਜ਼ਾਂ, ਲੋੜੀਂਦੀਆਂ ਵਸਤਾਂ ਜਾਂ ਲੋਕਾਂ ਨੂੰ ਜਾਣਕਾਰੀ ਦੇਣ ਲਈ ਮੈਂ ਆਪਦੇ ਫੇਸਬੁੱਕ ID ਤੇ ਜ਼ਰੂਰ ਪਾਉਂਦਾ ਰਿਹਾ, ਔਰ ਹੋਰ ਬਹੁਤ ਵੀਰ ਹੈ ਜਿਹੜੇ ਸੋਸ਼ਲ ਮੀਡੀਆ ਤੇ ਲੋਕਾਂ ਬਾਰੇ ਦੱਸ ਰਹੇ ਆ ਜਾਂ ਜੋ ਵੀ ਆਪਦਾ ਮੈਸੇਜ ਦੇਣਾ ਚਾਹੁੰਦੇ ਆ, ਪਰ ਮੈਨੂੰ ਜ਼ਿਆਦਾ ਲੱਗਦਾ ਸੀਗਾ ਵੀ ਮੈਂ ਜ਼ਮੀਨੀ ਪੱਧਰ ਤੇ ਜ਼ਮੀਨ ਤੇ ਜਾ ਕੇ ਲੋਕਾਂ ਨਾਲ ਆਪ ਸੇਵਾ ਕਰਦਾ ਔਰ ਜਿਨ੍ਹਾਂ ਨੂੰ ਜੋ ਲੋੜ ਹੈ ਅਸੀਂ ਉੱਥੇ ਉਹ ਉਹਨਾਂ ਲਈ ਪਹੁੰਚਾ ਰਹੇ ਹਾਂ। ਤਾਂ ਕੋਈ ਐਸੀ ਗੱਲ ਨਹੀਂ ਹੈ। ਸੋਸ਼ਲ ਮੀਡੀਆ ਤੇ ਆਪਦੇ ਮੈਂ ਫੇਸਬੁੱਕ ਅਕਾਊਂਟ ਤੇ ਜੋ ਵੀ ਲੋੜਾਂ ਹੁੰਦੀਆਂ ਜਾਂ ਕਿਵੇਂ ਵੀ ਹੈ ਮੈਂ ਉਹ ਪਾ ਦੇਣਾ ਹੁੰਦਾ।
ਮਨਿੰਦਰ, ਜਿੱਦਾਂ ਕਿਸਾਨੀ ਅੰਦੋਲਨ ਦੀ ਗੱਲ ਕਰੀਏ, ਉਸ ਸਮੇਂ ਤੁਹਾਡੀ ਕਾਫੀ ਵੀਡੀਓ ਵਾਇਰਲ ਹੋਈਆਂ ਸੀਗੀਆਂ ਕਿ ਕਿਸਾਨ ਦਾ ਪੋਤਾ, ਫਿਰ ਕਰੋਨਾ ਕਾਲ ਆਉਂਦਾ, ਉਹਦੇ ਵਿੱਚ ਵੀ ਤੁਹਾਡੀ ਕਾਫੀ ਜ਼ਿਆਦਾ ਤੁਸੀਂ ਲੋਕਾਂ ਦੀ ਹੈਲਪ ਕਰਦੇ ਹੋ। ਕਿੰਨੇ ਉਸ ਸਮੇਂ ਤੁਸੀਂ ਜਿਹੜਾ ਘੱਟ ਤੋਂ ਘੱਟ ਵੀ ਕਿੰਨੇ ਘਰ ਸੀਗੇ ਜਿਹੜੇ ਤੁਸੀਂ ਰਾਸ਼ਨ ਪਹੁੰਚਾਇਆ, ਤੇ ਅੱਜ ਜਿਹੜੇ ਹੈਗੇ ਤੇ ਅੱਜ ਕਿੰਨੇ ਘਰ ਆ ਜਿਹੜੇ ਤੁਸੀਂ ਹੜ੍ਹ ਪੀੜਤ ਆ ਜਿਨ੍ਹਾਂ ਦੇ ਘਰਾਂ ਤੱਕ ਰਾਸ਼ਨ ਪਹੁੰਚਾ ਰਹੇ ਹੋ?
ਦੇਖੋ ਵੀਰ ਜੀ, ਜਿਹੜੀ ਵਾਹਿਗੁਰੂ ਨੇ ਇਹ ਸੇਵਾ ਬਖਸ਼ੀ ਹੈ, ਮੈਂ ਆਪਦੇ ਤੌਰ ਤੇ ਲੱਗਿਆ ਹੋਇਆ, ਕੁਛ ਮੇਰੇ ਸਾਥੀ ਹੈ ਨਾਲ। ਉਦੋਂ 1100-1200 ਬੰਦੇ ਦਾ ਇੱਕ ਟਾਈਮ ਦਾ ਖਾਣਾ ਬਣਦਾ ਸੀਗਾ, ਅਸੀਂ ਦੋ ਟਾਈਮ ਲੰਗਰ ਲੈ ਕੇ ਜਾਂਦੇ ਸੀਗੇ। ਔਰ ਬਾਰਡਰ ਤੇ ਜਦੋਂ ਕਿਸਾਨੀ ਸੰਘਰਸ਼ 'ਚ ਵੀ ਦੇਖੋ ਸਾਡੇ ਹੱਕਾਂ ਦੀ ਲੜਾਈ ਸੀ, ਉਦੋਂ ਵੀ ਅਸੀਂ ਜਿੰਨੇ ਜੋਗੇ ਸੀਗੇ ਉੱਥੇ ਲੰਗਰ ਵੀ ਲਾਏ ਔਰ ਜੋ ਵੀ ਲੋੜੀਂਦੀਆਂ ਚੀਜ਼ਾਂ ਉੱਥੇ ਵਸਤਾਂ ਦੀ ਲੋੜ ਸੀ, ਜਿਵੇਂ ਜਿਵੇਂ ਵੀ ਕਿਸੇ ਨੂੰ ਹੁੰਦੀ ਸੀ, ਅਸੀਂ ਉੱਥੇ ਸੇਵਾ 'ਚ ਲੱਗੇ ਰਹੇ ਹਾਂ। ਤਾਂ ਹੁਣ ਜੇ ਗੱਲ ਕਰਾਂ, ਅਸੀਂ ਪਸ਼ੂਆਂ ਲਈ ਚਾਰਾ, ਫੀਡ ਔਰ ਮਿੱਟੀ ਦੀਆਂ ਟਰਾਲੀਆਂ, ਬੈਗ ਔਰ ਲੰਗਰ ਆਪਣਾ ਕਾਫੀ ਦਿਨਾਂ ਤੋਂ ਜਦੋਂ ਤੋਂ ਇਹ ਚੱਲ ਰਿਹਾ ਟਾਈਮ, ਲੰਗਰ ਆਪਣਾ ਅਲੱਗ-ਅਲੱਗ ਪਿੰਡਾਂ ਦੇ ਵਿੱਚ ਵੀ, ਆਪਣੇ ਹਬੀਬ ਕੇ ਬੰਨ੍ਹ ਦੇ ਉੱਪਰ ਡੇਲੀ ਔਰ ਜਿੱਥੇ ਜਿੱਥੇ ਵੀ ਲੋੜ ਹੁੰਦੀ ਹੈ ਲੰਗਰ ਸਾਡਾ ਜਾ ਰਿਹਾ। 1500 ਤੋਂ 2000 ਬੰਦੇ ਦਾ ਰੋਜ਼ ਲੰਗਰ ਆਪਣੇ ਬਣ ਕੇ ਜਾਂਦਾ।
ਮਨਿੰਦਰ, ਗੱਲ ਕਰਦੇ ਹਾਂ ਜਿੱਦਾਂ ਤੁਸੀਂ ਲੋਕਾਂ ਦੇ ਵਿੱਚ ਵਿਚਰੇ ਹੋ, ਤੁਸੀਂ ਲੰਗਰ ਸੇਵਾ ਵੀ ਕਰਦੇ ਰਹੇ ਤੇ ਲੋਕਾਂ ਦੀ ਤੁਸੀਂ ਰੈਸਕਿਊ ਵੀ ਆਪਰੇਸ਼ਨ ਜਿਹੜੇ ਕੀਤੇ ਆ, ਪਰ ਇੱਕ ਤੁਹਾਨੂੰ ਸਵਾਲ ਇਹ ਪੁੱਛਾਂਗਾ ਕਿ ਜਿੱਦਾਂ ਹੁਣ ਪੰਜਾਬ ਹੈ 2023 ਦਾ ਹੜ੍ਹ ਆਉਂਦਾ, ਉਸ ਤੋਂ ਬਾਅਦ ਹੁਣ 2025 ਚ ਆਉਂਦਾ, ਕਿ ਤੁਹਾਨੂੰ ਕੀ ਲੱਗਦਾ ਕਿ ਕਿਸਾਨ ਜਿਹੜੇ ਹੈਗੇ ਜਾਂ ਆਮ ਲੋਕ ਹੈਗੇ ਆ, ਉਹਨਾਂ ਦਾ ਕਿੰਨਾ ਕੁ ਨੁਕਸਾਨ ਹੋਇਆ ਤੇ ਕਿਸ ਤਰ੍ਹਾਂ ਦੇ ਉਹਨਾਂ ਦੇ ਜਿਹੜੇ ਹਾਲਾਤ ਨੇ ਹੁਣ ਅੱਜ ਦੀ ਸਥਿਤੀ?
ਦੇਖੋ, ਜੇ ਮੈਂ ਗੱਲ ਕਰਾਂ, ਸਭ ਤੋਂ ਵੱਧ ਨੁਕਸਾਨ ਕਿਸਾਨਾਂ ਦਾ ਹੋਇਆ, ਕਿਉਂਕਿ ਇਸ ਬੈਲਟ ਦੇ ਵਿੱਚ ਹਮੇਸ਼ਾ ਹੀ 19 'ਚ ਵੀ ਮੇਰੇ ਕੱਲ੍ਹ ਮੇਰੇ ਸ਼ੇਅਰ ਕਰਨ ਲਈ ਇੱਕ ਪੋਸਟ ਮੇਰੇ ਸਾਹਮਣੇ ਆ ਰਹੀ ਸੀ, 19 'ਚ ਵੀ ਸੇਮ 3 ਤਰੀਕ ਦੀ ਉਹ ਪੋਸਟ ਸੀ ਮੇਰੀ, 3 ਤਰੀਕ ਨੂੰ ਵੀ ਇਹੀ ਹਾਲਾਤ ਸੀਗੇ। ਉਦੋਂ ਵੀ ਮੈਂ ਰਾਸ਼ਨ ਵੰਡ ਰਹੇ ਹਾਂ, ਤਾਂ ਉਹ ਮੈਂ ਸ਼ੇਅਰ ਵੀ ਕੀਤੀ ਹੋਈ ਆਪਦੇ ਉਹਦੇ ਤੇ। ਜ਼ਿਆਦਾਤਰ ਨੁਕਸਾਨ ਹੈ ਜਿਹੜਾ ਆਪਾਂ ਦੇਖੀਏ ਉਹ ਕਿਸਾਨਾਂ ਦਾ ਹੁੰਦਾ। ਦੇਖੋ ਕਿੰਨਾ ਉਹਨਾਂ ਨੇ ਮਿਹਨਤ ਮੁਸ਼ੱਕਤ ਕਰਕੇ ਜ਼ਮੀਨਾਂ ਪਹਿਲਾਂ ਤਿਆਰ ਕੀਤੀਆਂ, ਇੰਨੇ ਇੰਨੇ ਰੇਤਾ ਮਿੱਟੀ ਚੜ੍ਹ ਗਈ ਸੀ, ਨੀਵੀਆਂ ਹੋ ਗਈਆਂ ਸੀਗੀਆਂ, ਔਰ ਅੱਜ ਵੀ ਫਸਲ ਪਾਲ ਕੇ ਜਦੋਂ ਫਸਲ ਹੁਣ ਹੋਰ ਅਕਤੂਬਰ ਦੇ ਵਿੱਚ ਕਟਾਈ ਸੀਗੀ, ਆਲਮੋਸਟ ਤਿਆਰ ਸੀ, ਸਪਰੇਆਂ ਰੇਹਾਂ ਸਾਰਾ ਕੁਝ ਕੀਤਾ ਹੋਇਆ ਸੀ ਅਸੀਂ, ਔਰ ਫਸਲਾਂ ਵੀ ਖਰਾਬ ਹੋ ਗਈਆਂ। ਹੁਣ ਪਾਣੀ ਘਟੇ ਤੋਂ ਪਤਾ ਲੱਗਣਾ ਜ਼ਮੀਨਾਂ ਦਾ ਹਾਲਾਤ ਕੀ ਹੈ। ਕਈਆਂ ਜ਼ਮੀਨਾਂ ਦੇ ਵਿੱਚ ਹੁਣ ਹੋ ਸਕਦਾ ਦਰਿਆ ਨੇ ਆਪਦਾ ਰੁੱਖ ਬਦਲ ਲਿਆ ਹੋਵੇ, ਹੋ ਸਕਦਾ ਕਈ ਜ਼ਮੀਨਾਂ ਦੇ ਵਿੱਚ ਮਿੱਟੀ ਚੜ੍ਹਾਤੀ ਹੈ, ਰੇਤਾ ਚੜ੍ਹਾਤੀ ਹੈ, ਉਹਨਾਂ ਨੂੰ ਸਹੀ ਕਰਨ ਤੇ ਮੈਨੂੰ ਨਹੀਂ ਲੱਗਦਾ ਕਿ ਕਿਸਾਨ ਬਿਜਾਈ ਵੀ ਕਰ ਪਾਉਣਗੇ। ਸਭ ਤੋਂ ਵੱਡਾ ਨੁਕਸਾਨ ਹੈ ਜਿਹੜਾ ਇਹ ਕਿਸਾਨਾਂ ਦਾ ਹੋਇਆ।
ਜਿਵੇਂ ਹੁਣ ਸੇਵੀ ਸੰਸਥਾਵਾਂ, ਜਿਵੇਂ ਹੁਣ ਲੰਗਰ ਦਾ ਰਾਸ਼ਨ ਦੇ ਵਿੱਚ ਵੀ ਹੁਣ ਕਈ ਵੀਡੀਓ ਦੇਖ ਰਹੇ ਆਪਾਂ, ਤੇ ਹੁਣ ਕੀ ਕਰਨਾ ਚਾਹੀਦਾ ਕਿ ਲੋਕ ਇੱਥੇ ਇਹਨਾਂ ਦੇ ਰਾਸ਼ਨ ਘਰਾਂ ਤੱਕ ਪਹੁੰਚਾਉਣਾ ਚਾਹੀਦਾ ਕਿ ਹੁਣ ਇਹਨਾਂ ਨੂੰ ਕਿਸ ਚੀਜ਼ ਦੀ ਲੋੜ ਹੈ? ਜਿਵੇਂ ਹੁਣ ਪਾਣੀ ਸੁੱਕੂਗਾ, ਮੁਸੀਬਤਾਂ ਵਧਣਗੀਆਂ ਘਟਣਗੀਆਂ ਨਹੀਂ, ਕਿਸ ਤਰ੍ਹਾਂ ਦੀ ਲੋਕਾਂ ਦੀ ਹੁਣ ਹੈਲਪ ਕਰਨੀ ਚਾਹੀਦੀ, ਕਿਸ ਤਰ੍ਹਾਂ ਦੇ ਲੋਕਾਂ ਨੂੰ ਸੇਵੀ ਸੰਸਥਾਵਾਂ ਨੂੰ ਅੱਗੇ ਆਉਣਾ ਚਾਹੀਦਾ?
ਦੇਖੋ, ਜਿਹੜਾ ਅੱਜ ਦੀ ਡੇਟ 'ਚ ਗੱਲ ਕਰਾਂ ਤਾਂ ਮੈਂ ਦੇਖਦਾ ਇੱਥੇ ਆਪਣੇ ਪੰਜਾਬ ਵਾਲੇ ਪੂਰੇ ਵੀਰ ਹੈ, ਪੰਜਾਬ ਤੋਂ ਬਾਹਰ ਸਟੇਟ ਜਿਹੜੀਆਂ ਨਾਲ ਲੱਗਦੀਆਂ, ਰਾਜਸਥਾਨ ਤੋਂ ਵੀ ਕੱਲ੍ਹ ਮੈਂ ਦੇਖਿਆ ਬਹੁਤ ਵੀਰ ਆਏ ਆ ਮਦਦ ਲਈ। ਸਾਰਾ ਪੰਜਾਬ ਆਪਦੇ ਪੰਜਾਬੀ ਭਰਾਵਾਂ ਦੇ ਨਾਲ ਖੜ੍ਹਾ ਹੋਇਆ। ਰਾਸ਼ਨ ਦੀ ਇੱਥੇ ਕੋਈ ਕਮੀ ਨਹੀਂ ਹੈ। ਇਸ ਸਮੇਂ ਮੈਨੇਜਮੈਂਟ ਦੀ ਬਹੁਤ ਵੱਡੀ ਘਾਟ ਹੈ, ਕਿਉਂਕਿ ਜਿਹੜੇ ਦੂਰੋਂ ਆਉਂਦੇ ਆ, ਕੋਈ ਮੰਨ ਲਓ ਮਾਨਸਾ ਤੋਂ ਆਇਆ, ਬਰਨਾਲੇ ਤੋਂ ਆਇਆ, ਉਹਨਾਂ ਨੂੰ ਐ ਹੁੰਦਾ ਵੀ ਅਸੀਂ ਆਪਦਾ ਇਹ ਖਾਲੀ ਕਰਕੇ ਮੁੜ ਜੀ। ਕਈ ਵਾਰੀ ਕੀ ਹੁੰਦਾ, ਉਹਨਾਂ ਨੂੰ ਪਤਾ ਹੀ ਨਹੀਂ ਇਸ ਏਰੀਏ ਬਾਰੇ ਵੀ ਅਸੀਂ ਸਮਾਨ ਸਹੀ ਦੇਣਾ ਕਿੱਥੇ ਹੈ, ਤਾਂ ਉਹ ਜਿਹੜੇ ਬਾਹਰ ਰੋਡ ਤੇ ਬੈਠੇ ਹੁੰਦੇ ਆ ਲੋਕ, ਸਿਰਫ ਉਹਨਾਂ ਕੋਲੇ ਉਹ ਸਮਾਨ ਦੇ ਕੇ ਚਲੇ ਜਾਂਦੇ ਆ। ਔਰ ਅਸੀਂ ਅੰਦਰ ਜਾ ਕੇ ਜਿੱਥੋਂ ਤੱਕ ਟਰੈਕਟਰ ਸਾਡੇ ਗਏ ਆ ਜਾਂ ਕਿਸ਼ਤੀਆਂ ਤੇ ਵੀ ਜਾਣਾ ਪਿਆ, ਅਸੀਂ ਉਹਨਾਂ ਲੋਕਾਂ ਤੋਂ ਜਿਹੜੇ ਇੱਕ ਇੱਕ ਪਰਿਵਾਰ ਦੇ ਮੈਂਬਰ ਘਰਾਂ ਦੇ ਵਿੱਚ ਕਈ ਬੈਠੇ ਹੋਏ ਆ, ਘਰ ਛੱਡ ਕੇ ਬਾਹਰ ਨਹੀਂ ਆ ਰਹੇ, ਉਹਨਾਂ ਤੱਕ ਵੀ ਰਾਸ਼ਨ ਪਹੁੰਚਾਇਆ। ਪਰ ਹੁਣ ਜਿਹੜੀ ਜ਼ਿਆਦਾ ਲੋੜ ਪੈਣੀ ਆ ਉਹ ਆਉਣ ਵਾਲੇ ਟਾਈਮ 'ਚ ਪੈਣੀ ਆ, ਜਦੋਂ ਜ਼ਮੀਨਾਂ ਦਾ ਸੁਧਾਰ ਕਰਨਾ ਪੈਣਾ। ਮੈਂ ਫੇਸਬੁੱਕ ਤੇ ਵੀ ਪਾਇਆ ਸੀਗਾ ਮੈਂ ਵੀ ਜਿੰਨੇ ਕੁ ਰਹਿਣ ਲਈ ਜਿਹਦੇ ਕੋਲੇ ਥਾਂ ਨਹੀਂ ਗਈ ਉਹ ਮੇਰੇ ਰਿਜ਼ੋਰਟ 'ਚ ਆ ਕੇ ਰਹਿ ਸਕਦਾ। ਖਾਣ ਪੀਣ ਲਈ ਪੂਰਾ ਪ੍ਰਬੰਧ ਕੀਤਾ ਹੈ ਔਰ ਮੱਝਾਂ ਲਈ ਵੀ ਅਸੀਂ ਪੂਰੀ ਜਗ੍ਹਾ ਛੱਡੀ ਹੋਈ ਹੈ ਔਰ ਉਹਨਾਂ ਲਈ ਡਾਕਟਰਾਂ ਦਾ ਵੀ ਪੂਰਾ ਪ੍ਰਬੰਧ ਕੀਤਾ ਹੋਇਆ। ਨਾਲ ਹੀ ਜਿਹੜੇ ਆਉਣ ਵਾਲੇ ਸਮੇਂ 'ਚ ਜਿਹੜੀਆਂ ਜ਼ਮੀਨਾਂ ਲੋਕਾਂ ਦੀਆਂ ਬਣੀਆਂ ਹੋਈਆਂ, ਅਸੀਂ ਆਪਦੇ ਟਰੈਕਟਰ ਵੀ ਭੇਜਾਂਗੇ ਔਰ ਡੀਜ਼ਲ ਵੀ ਉਹਨਾਂ ਨੂੰ ਦਿਆਂਗੇ। ਜਿੱਥੋਂ ਤੱਕ ਹੋਇਆ ਅਸੀਂ ਆਪਦੇ ਕਿਸਾਨ ਭਰਾਵਾਂ ਦੀ ਮਦਦ ਕਰਾਂਗੇ, ਅਸੀਂ ਕਿਸੇ ਗੱਲ ਤੋਂ ਨਹੀਂ ਭੱਜਦੇ।
ਮਨੀ ਸਾਹਿਬ, ਜੇ ਗੱਲ ਕਰ ਰਹੇ ਮਨਿੰਦਰ ਕਿ ਇਸ ਵਾਰੀ ਜਿੱਦਾਂ ਲੋਕਾਂ ਦਾ ਕਾਫੀ ਨੁਕਸਾਨ 23 'ਚ ਵੀ ਹੋ ਗਿਆ, 25 'ਚ ਵੀ ਹੋ ਗਿਆ, ਆੜ੍ਹਤੀਆਂ ਤੋਂ ਲੋਕਾਂ ਨੂੰ ਪੈਸੇ ਨਹੀਂ ਮਿਲਣੇ, ਕੋਈ ਇੱਕ ਸਹਾਰਾ ਹੁੰਦਾ ਹੈ। ਤੁਹਾਨੂੰ ਲੱਗਦਾ ਕਿ ਇਹ ਕਣਕ ਦੀ ਜਿਹੜੀ ਬਿਜਾਈ ਵੀ ਉਹ ਕਰ ਪਾਉਣਗੇ ਲੋਕ? ਉਹਨਾਂ ਵਾਸਤੇ ਕਿਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ? ਜਿੱਦਾਂ ਕਣਕ ਆਉਣੀ ਹੁਣ ਸੀਜ਼ਨ, ਇਸ ਤੋਂ ਬਾਅਦ ਪਾਣੀ ਸੁੱਕੂਗਾ, ਸ਼ਾਇਦ ਕਣਕ ਤੱਕ ਹੀ ਇਹ ਪੂਰਾ ਇਹਨਾਂ ਦਾ ਹੋਊਗਾ, ਹੁਣ ਇੱਥੇ ਕੋਈ ਫਸਲ ਤਾਂ ਹੋ ਸਕਦੀ ਨਹੀਂ ਗੀ। ਉਸ ਵਾਸਤੇ ਸਾਨੂੰ ਸੇਵੀ ਸੰਸਥਾਵਾਂ ਨੂੰ ਤੁਹਾਨੂੰ ਕੀ ਕਰਨਾ ਚਾਹੀਦਾ ਕਿ ਕਿਸ ਤਰ੍ਹਾਂ ਹੋਣਾ ਚਾਹੀਦਾ ਬੰਦੋਬਸਤ?
ਦੇਖੋ, ਜਿੰਨੀਆਂ ਸੰਸਥਾਵਾਂ, ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ, ਪੰਜਾਬ ਬਹੁਤ ਵੱਡਾ ਹੈ, 11-12 ਹਜ਼ਾਰ ਦੇ ਕਰੀਬ ਪਿੰਡ ਹੈ, ਤਾਂ ਜੇ ਆਪਾਂ ਅਲੱਗ-ਅਲੱਗ ਇੱਕ ਇੱਕ ਪਿੰਡ ਵੀ ਸੰਸਥਾਵਾਂ ਜਾਂ ਇੱਕ ਏਰੀਆ ਇੱਕ ਜ਼ਿਲ੍ਹਾ ਹੀ ਸਾਂਭ ਲਵੇ, ਤਾਂ ਆਪਾਂ ਰਲ ਮਿਲ ਕੇ ਆਪਦੇ ਇਹ ਭਰਾਵਾਂ ਦੀ ਜਿਹੜੇ ਹੜ੍ਹਾਂ ਦੀ ਮਾਰ ਹੇਠ ਆਏ ਆ, ਉਹਨਾਂ ਦੀ ਆਪਾਂ ਮਦਦ ਕਰ ਸਕਦੇ ਹਾਂ, ਉਹਨਾਂ ਦੀਆਂ ਜ਼ਮੀਨਾਂ ਦਾ ਸੁਧਾਰ ਕਰ ਸਕਦੇ ਹਾਂ। ਉਹਨਾਂ ਲਈ ਟਰੈਕਟਰ ਭੇਜੀਏ, DAP, ਕਣਕ ਬੀਜ ਬੀਜਣ ਲਈ ਉਹਦੇ ਤੇ ਟਾਈਮ ਲੱਗੂਗਾ ਉਹਨੂੰ ਕਰਨ ਲਈ, ਜ਼ਮੀਨ ਨੂੰ ਤਿਆਰ ਕਰਨ ਲਈ। ਪਰ ਜੇ ਆਪਾਂ ਇਕੱਠੇ ਹੋ ਕੇ ਹੰਭਲਾ ਮਾਰਾਂਗੇ ਤਾਂ ਮੈਨੂੰ ਨਹੀਂ ਲੱਗਦਾ ਕਿ ਇਹ ਸਾਡੇ ਲਈ ਕੋਈ ਵੱਡੀ ਚੁਣੌਤੀ ਆ, ਕਿਉਂਕਿ ਇੱਕ ਬਹੁਤ ਹੀ ਬਹਾਦਰ ਕੌਮ ਆ ਪੰਜਾਬੀ ਆ, ਜਿਹੜੇ ਵੱਡੇ ਵੱਡੇ ਪਹਾੜਾਂ ਨਾਲ ਮੱਥੇ ਲਾਏ ਇਹਨਾਂ ਨੇ। ਤਾਂ ਮੈਨੂੰ ਨਹੀਂ ਕੋਈ ਔਖਾ ਲੱਗਦਾ, ਕਿਉਂਕਿ ਪੰਜਾਬੀ ਪੰਜਾਬੀਆਂ ਦੀ ਬਾਂਹ ਫੜਦੇ ਆ।
ਮਨਿੰਦਰ, ਕੋਈ ਤੁਹਾਡੇ ਦਿਲ ਦੀ ਕੋਈ ਸਵਾਲ ਹੋਵੇ ਕਿ ਜਿਹੜਾ ਤੁਸੀਂ ਦੱਸਣਾ ਚਾਹੁੰਦੇ ਹੋ ਕਿ ਸਾਨੂੰ ਇਸ ਤਰ੍ਹਾਂ ਕੰਮ ਕਰਨਾ ਚਾਹੀਦਾ ਹੜ੍ਹ ਪੀੜਤਾਂ ਵਾਸਤੇ, ਕੋਈ ਤੁਹਾਡੀ ਦਿਲੀ ਤਮੰਨਾ ਹੋਵੇ, ਕੋਈ ਸਵਾਲ ਹੋਵੇ ਕਿ ਤੁਸੀਂ ਕਾਫੀ ਜ਼ਿਆਦਾ ਸੇਵੀ ਸੰਸਥਾ ਵੀ ਚਲਾਉਂਦੇ ਹੋ, ਪਰ ਤੁਹਾਨੂੰ ਕੋਈ ਲੱਗਦਾ ਕਿ ਇਹ ਲੋਕਾਂ ਨੂੰ ਮੈਸੇਜ ਦੇਣਾ ਚਾਹੀਦਾ ਕਿ ਜਿਹਦੇ ਨਾਲ ਕੁਛ ਨਾ ਕੁਛ ਸੁਧਾਰ ਹੋਵੇ?
ਹਾਂਜੀ, ਜਿਵੇਂ ਲੋਕ ਆ ਰਹੇ ਆ ਆਪਦੇ ਮਰਜ਼ੀ ਨਾਲ ਉਹ ਸਮਾਨ ਸਾਰੇ, ਜਿਵੇਂ ਚਾਰਾ, ਪਸ਼ੂਆਂ ਵਾਲਾ ਚਾਰਾ ਲੈ ਕੇ ਆਈ ਜਾਂਦੇ ਜਾਂ ਰਾਸ਼ਨ ਲੈ ਕੇ ਆਈ ਜਾਂਦੇ ਆ, ਉਹਨਾਂ ਨੂੰ ਇੱਥੇ ਕਿਸੇ ਨਾ ਕਿਸੇ ਨਾਲ ਸੰਪਰਕ ਕਰਨਾ ਚਾਹੀਦਾ। ਜਿਹੜੇ ਲੋਕਲ ਲੋਕ ਹੈ ਇੱਥੋਂ ਦੇ, ਜਿਹੜੇ ਸਮਾਜ ਸੇਵੀ ਆ, ਜਾਂ ਉਹਨਾਂ ਨਾਲ ਸੰਪਰਕ ਕਰਨਾ ਵੀ ਇੱਥੇ ਕਿਸ ਚੀਜ਼ ਦੀ ਲੋੜ ਹੈ, ਔਰ ਇਹ ਇੱਕ ਤਰੀਕੇ ਨਾਲ ਚਲਾਉਣਾ ਚਾਹੀਦਾ, ਕਿਉਂਕਿ ਇਹਨਾਂ ਨੂੰ ਰਲ ਮਿਲ ਕੇ ਜਿਵੇਂ ਵੰਡ ਦੇਣਾ ਚਾਹੀਦਾ ਵੀ ਆਹ ਜ਼ਿਲ੍ਹੇ ਵਾਲੇ ਆ ਜਿਹੜੇ ਇੰਨੇ ਏਰੀਆ ਇਹ ਦੇਖਣ, ਐਵੇਂ ਏਰੀਆ ਵੰਡ ਦਿੱਤਾ ਜਾਵੇ ਤਾਂ ਜੋ ਇਹਨਾਂ ਦੀਆਂ ਜ਼ਮੀਨਾਂ ਦਾ ਅਸੀਂ ਸਹੀ ਤਰੀਕੇ ਨਾਲ ਸੁਧਾਰ ਕਰ ਸਕੀਏ ਔਰ ਜਿਹੜਾ ਪੈਸਾ ਉਹ ਸਹੀ ਤਰੀਕੇ ਨਾਲ ਇਹਨਾਂ ਦੀਆਂ ਜ਼ਮੀਨਾਂ ਤੇ ਲੱਗ ਸਕੇ।
ਮਨਿੰਦਰ, ਪਹਿਲੇ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਸੋਸ਼ਲ ਮੀਡੀਆ ਦੇ ਉੱਪਰ ਆਏ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਸਾਡੇ ਚੈਨਲ ਦੇ ਉੱਪਰ, ਤੁਹਾਡਾ ਧੰਨਵਾਦ। ਪਰ ਹੁਣ ਤੁਹਾਨੂੰ ਲੱਗਦਾ ਕਿ ਤੁਸੀਂ ਮੀਡੀਆ ਤੋਂ ਹੁਣ ਦੂਰ ਨਹੀਂ ਜਾਓਗੇ ਜਾਂ ਸਵਾਲਾਂ ਦੇ ਟੀਵੀ ਤੇ ਚੈਨਲਾਂ ਦੇ ਉੱਪਰ ਫਿਰ ਛਾਓਗੇ ਇੱਕ ਵਾਰ?
ਨਹੀਂ, ਐਸੀ ਕੋਈ ਗੱਲ ਨਹੀਂ ਹੈ। ਚੈਨਲ ਸਾਰੇ ਹੀ ਵਧੀਆ, ਸਤਿਕਾਰਯੋਗ ਆ ਸਾਰੇ ਚੈਨਲ, ਬਹੁਤ ਵਧੀਆ। ਮੈਂ ਧੰਨਵਾਦ ਕਰਦਾ ਜਿਹੜੇ ਸਾਡਾ ਲੋਕਲ ਮੀਡੀਆ, ਔਰ ਜੇ ਮੈਂ ਦੂਸਰੇ ਮੀਡੀਆ ਹੋਰ ਕਈ ਹੈਗੇ ਆ, ਮੈਂ ਚਲੋ ਕਿਸੇ ਦਾ ਨਾਂ ਨਹੀਂ ਲੈਂਦਾ, ਜਿਹੜੇ ਇਹ ਚੀਜ਼ਾਂ ਦਿਖਾਉਣ ਤੋਂ ਗੁਰੇਜ਼ ਕਰਦੇ ਆ ਕਿ ਅਸਲ ਪੰਜਾਬ ਕਿਸ ਹਾਲਾਤਾਂ 'ਚੋਂ ਗੁਜ਼ਰ ਰਿਹਾ। ਚਾਹੇ ਮੈਂ ਲਹਿੰਦੇ ਪੰਜਾਬ ਦੀ ਗੱਲ ਕਰਾਂ, ਚਾਹੇ ਮੈਂ ਚੜ੍ਹਦੇ ਪੰਜਾਬ ਦੀ ਗੱਲ ਕਰਾਂ, ਤਾਂ ਮਾਰ ਹੇਠਾਂ ਜਿਹੜਾ ਉਹ ਪੰਜਾਬ ਹੀ ਆਉਂਦਾ ਔਰ ਉਹ ਚੈਨਲਾਂ ਨੇ ਨਹੀਂ ਦਿਖਾਉਣਾ। ਮੈਂ ਇਹ ਸੋਸ਼ਲ ਮੀਡੀਆ ਜਿਹੜਾ ਆਪਣਾ ਲੋਕਲ ਪੰਜਾਬ ਦਾ ਜਿਹੜਾ ਮੀਡੀਆ, ਮੈਂ ਉਹਨਾਂ ਦਾ ਧੰਨਵਾਦ ਕਰਦਾ ਸਾਰਿਆਂ ਦਾ, ਜਿਹੜੇ ਮੌਜੂਦਾ ਹਾਲਾਤ ਗਰਾਊਂਡ ਲੈਵਲ ਤੇ ਜਾ ਕੇ ਤੁਸੀਂ ਦਿਖਾ ਰਹੇ ਹੋ, ਔਰ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਜਿਹੜੇ ਪੰਜਾਬ ਦੇ ਵਿੱਚ ਬਾਕੀ ਲੋਕ ਦੇਖਦੇ ਆ, ਉਹਨਾਂ ਨੂੰ ਇਹ ਪਤਾ ਲੱਗਦਾ ਕਿ ਇੱਥੇ ਕੀ ਚੀਜ਼ਾਂ ਦੀ ਲੋੜੀਂਦਾ, ਇਹਨਾਂ ਨੂੰ ਇਸ ਸਮੇਂ ਅਸੀਂ ਕੀ ਲੈ ਕੇ ਜਾਣਾ। ਤਾਂ ਉਹ ਜਿਹੜਾ ਅੱਜ ਸਾਰਾ ਪੰਜਾਬ ਇਕੱਠਾ ਹੋ ਕੇ ਅੱਜ ਸਾਡੇ ਇੱਥੇ ਮਦਦ ਲਈ ਆਇਆ, ਤਾਂ ਇਹ ਤੁਹਾਡੇ ਚੈਨਲਾਂ ਦੇ ਥਰੂ ਹੀ ਇਹ ਮੈਸੇਜ ਪਹੁੰਚੇ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਹੀ ਚੈਨਲਾਂ ਦਾ, ਸਾਰੇ ਆਪਣੇ ਤੁਹਾਡੇ ਚੈਨਲ ਦਾ, ਅਸੀਂ ਡੇਲੀ ਪੋਸਟ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਉਹਨਾਂ ਨੂੰ ਤੁਸੀਂ ਲੋਕਾਂ ਦੇ ਸਾਹਮਣੇ, ਸਾਡੇ ਪਬਲਿਕ ਦੇ ਸਾਹਮਣੇ, ਸਾਡੇ ਪੰਜਾਬ ਵਾਸੀਆਂ ਦੇ ਕੀ ਪੂਰੇ ਵਰਲਡ ਦੇ ਸਾਹਮਣੇ ਤੁਸੀਂ ਰੱਖ ਰਹੇ ਹੋ। ਤਾਂ ਬਹੁਤ NRI ਵੀਰ ਵੀ ਮਦਦ ਕਰ ਰਹੇ ਆ ਤੁਹਾਡੇ ਇਹ ਚੈਨਲਾਂ ਦੇ ਮਾਧਿਅਮ ਰਾਹੀਂ, ਉਹਨਾਂ ਨੂੰ ਪਤਾ ਲੱਗ ਰਿਹਾ ਕਿ ਗਰਾਊਂਡ ਲੈਵਲ ਤੇ ਕੀ ਸਥਿਤੀ ਕੀ ਹੈ ਇੱਥੇ ਪੰਜਾਬ ਦੀ। ਤਾਂ ਮੈਂ ਧੰਨਵਾਦ ਕਰਦਾ ਡੇਲੀ ਪੋਸਟ ਦਾ ਵੀ।
ਇਹ ਸਨ ਸਾਡੇ ਨਾਲ ਮਨਿੰਦਰ ਸਿੰਘ Mani Sandhu, ਜਿਨ੍ਹਾਂ ਨੇ ਆਪਣਾ ਸਾਰਾ ਜੋ ਸਾਨੂੰ ਦੱਸਿਆ ਕਿ ਕਿਸ ਤਰ੍ਹਾਂ ਜਿਹੜੇ ਹਾਲਾਤ ਆ ਜਿਹੜੇ ਪੰਜਾਬ ਦੇ ਹੜ੍ਹਾਂ ਨਾਲ ਹੋਏ ਆ ਤੇ ਜੋ ਸੇਵੀ ਸੰਸਥਾਵਾਂ ਵੀ ਜਿਹੜੀ ਅੱਗੇ ਆਈਆਂ, ਉਹਨਾਂ ਨੇ ਦੱਸਿਆ ਕਿ ਹੁਣ ਹੜ੍ਹਾਂ ਦੇ ਜਿਹੜੇ ਹਾਲਾਤ ਨੇ ਉਹ ਪੰਜਾਬ ਦੇ ਕਾਫੀ ਮਾੜੇ ਹੈ, ਪਰ ਹੁਣ ਜਿਹੜੀ ਲੋੜ ਹੈ ਇਸ ਤੋਂ ਬਾਅਦ ਪਊਗੀ, ਉਸ ਤੋਂ ਬਾਅਦ ਜਿਹੜੇ ਹੋਰ ਵੀ ਹਾਲਾਤ ਜਿਹੜੇ ਗੰਭੀਰ ਹੋਣਗੇ, ਕਈ ਬਿਮਾਰੀਆਂ ਜਿਹੜੀਆਂ ਉਹ ਦਸਤਕ ਦੇਣਗੀਆਂ ਅਤੇ ਕਈ ਲੋਕਾਂ ਦੇ ਘਰ ਟੁੱਟਣਗੇ। ਉਸ ਸਮੇਂ ਜਿਹੜੀਆਂ ਸੇਵੀ ਸੰਸਥਾਵਾਂ ਨੂੰ ਵੀ ਅੱਗੇ ਆਉਣਾ ਪਊਗਾ। ਹੁਣ ਤਾਂ ਜਿਹੜੇ ਰਾਸ਼ਨ ਹੈ ਜਿਹੜਾ ਲੋਕ ਲੈ ਕੇ ਆ ਰਹੇ ਨੇ, ਉਹਨਾਂ ਨੂੰ ਵਾਰ-ਵਾਰ ਅਪੀਲ ਕਰ ਰਹੇ ਆ, ਹੁਣ ਰਾਸ਼ਨ ਦੀ ਲੋੜ ਨਹੀਂ। ਇਸ ਤੋਂ ਬਾਅਦ ਜਦੋਂ ਇਹਨਾਂ ਦੀ ਜੋ ਜ਼ਮੀਨ ਹੋਊਗੀ ਉਸ ਦੇ ਉੱਪਰ ਮਿੱਟੀ ਚੜੂਗੀ ਤੇ ਮਿੱਟੀ ਦੇ ਵਿੱਚ ਜੋ ਟਰੈਕਟਰ ਚੱਲਣਗੇ ਅਤੇ ਉਸ ਤੋਂ ਬਾਅਦ ਜਿਹੜਾ ਤੇਲ ਦਾ ਖਰਚ ਹੋਊਗਾ, ਸੇਵੀ ਸੰਸਥਾਵਾਂ ਨੂੰ ਜਿਹੜਾ ਉਹ ਅੱਗੇ ਆਉਣਾ ਪਊਗਾ। ਕੈਮਰਾਮੈਨ ਦੇ ਨਾਲ ਚੋਕੜਾ ਸਰਾ, daily post punjabi.